ਪੰਜਾਬ ਦੀ ਗੱਲ ਕਰਦੇ ਤਾਂ ਪੰਜਾਬ ਦੇ ਵਿੱਚ ਹੁਣ ਕੁਝ ਜ਼ਿਲ੍ਹੇ ਆ ਹਾਈ ਅਲਰਟ ਉੱਤੇ ਕਰ ਦਿੱਤੇ ਗਏ ਆ। ਜਿਨ੍ਹਾਂ ਲੋਕਾਂ ਨੂੰ ਇਹ ਲੱਗਦਾ ਸੀ ਕਿ ਸਾਡੇ ਏਰੀਏ ਦੇ ਵਿੱਚ ਤਾਂ ਪਾਣੀ ਆਊਗਾ ਹੀ ਨਹੀਂ ਕਦੇ ਵੀ, ਪਰ ਹੁਣ ਉਹਨਾਂ ਏਰੀਆ ਦੇ ਉੱਤੇ ਵੀ ਖਤਰਾ ਮੰਡਰਾਉਣ ਲੱਗ ਚੁੱਕਿਆ ਕਿ ਪਹਿਲਾਂ ਦਸ ਜ਼ਿਲ੍ਹੇ ਡੁੱਬ ਚੁੱਕੇ ਆ ਪੰਜਾਬ ਦੇ ਵਿੱਚ ਜਿਹੜੇ ਸਰਹੱਦ ਦੇ ਨਾਲ ਲੱਗਦੇ ਆ, ਜਿਵੇਂ ਕਿ ਫਾਜ਼ਿਲਕਾ ਹੋ ਗਿਆ, ਫਿਰੋਜ਼ਪੁਰ ਹੋ ਗਿਆ, ਇਸ ਤੋਂ ਇਲਾਵਾ ਕਪੂਰਥਲਾ, ਮੋਗਾ, ਪਠਾਨਕੋਟ ਸਾਈਡ ਜਾਂ ਫਿਰ ਇਸ ਤੋਂ ਅੱਗੇ ਡੇਰਾ ਬਾਬਾ ਨਾਨਕ। ਪਹਿਲਾਂ ਇੱਧਰਲੇ ਪਾਸੇ ਆਪਾਂ ਨੂੰ ਪਾਣੀ ਬਹੁਤ ਜ਼ਿਆਦਾ ਦੇਖਣ ਨੂੰ ਮਿਲ ਰਿਹਾ ਸੀ, ਪਰ ਹੁਣ ਲੁਧਿਆਣਾ ਤੇ ਜਲੰਧਰ ਦੇ ਉੱਤੇ ਵੀ ਖਤਰਾ ਮੰਡਰਾ ਰਿਹਾ ਹੈ। ਲੁਧਿਆਣੇ ਜਲੰਧਰ ਦੀ ਆਪਾਂ ਇਹ ਗੱਲ ਕਰੀਏ ਤਾਂ ਇੱਧਰਲੇ ਪਾਸੇ ਖਤਰਾ ਇਸ ਕਰਕੇ ਮੰਡਰਾ ਰਿਹਾ ਕਿਉਂਕਿ ਇੱਧਰਲੇ ਪਾਸੇ ਚੱਲ ਰਿਹਾ ਹੈ ਘੱਗਰ ਦਰਿਆ। ਘੱਗਰ ਦਰਿਆ ਦੇ ਨਾਲ ਲੱਗਦੇ ਏਰੀਆ ਲੁਧਿਆਣਾ, ਜਲੰਧਰ, ਸੰਗਰੂਰ, ਪਟਿਆਲਾ, ਇੱਧਰਲੇ ਪਾਸੇ ਵੀ ਵੱਡੀ ਹੜ੍ਹਾਂ ਦੀ ਮਾਰ ਆਪਾਂ ਨੂੰ ਦੇਖਣ ਨੂੰ ਮਿਲ ਸਕਦੀ ਹੈ। ਤੇ ਇਹ ਜਿਹੜਾ ਪਾਣੀ ਆ ਪਹਿਲਾਂ ਆਪਾਂ ਨੂੰ ਮਾਝੇ ਏਰੀਆ ਦੇ ਵਿੱਚ ਹੀ ਦੇਖਣ ਨੂੰ ਮਿਲ ਰਿਹਾ ਸੀ, ਪਰ ਹੌਲੀ ਹੌਲੀ ਇਸ ਨੇ ਆਪਣਾ ਮੁੱਖ ਮੋੜ ਲਿਆ। ਮਾਲਵੇ ਦੇ ਬਹੁਤ ਸਾਰੇ ਜ਼ਿਲ੍ਹਿਆਂ ਦੇ ਵਿੱਚ ਪਾਣੀ ਆ ਚੁੱਕਿਆ ਤੇ ਮਾਲਵੇ ਦੇ ਬਹੁਤ ਸਾਰੇ ਜ਼ਿਲ੍ਹੇ ਆ ਜਿਨ੍ਹਾਂ ਨੂੰ ਕਵਰ ਅਪ ਦੇ ਵਿੱਚ ਲੈ ਲਿਆ ਹੈ। ਹੁਣ ਜੇਕਰ ਘੱਗਰ ਦਰਿਆ ਟੁੱਟ ਜਾਂਦਾ ਹੈ ਤਾਂ ਇਸ ਦਾ ਸਭ ਤੋਂ ਵੱਡਾ ਖਤਰਾ ਕਿਹਨਾਂ ਪਿੰਡਾਂ ਨੂੰ ਮਿਲੂਗਾ? ਸਭ ਤੋਂ ਵੱਧ ਖਤਰਾ ਮਿਲਣ ਵਾਲਾ ਹੈ ਜੋ ਹਰਿਆਣੇ ਦੇ ਨਾਲ ਲੱਗਦੇ ਸਾਰੇ ਪਿੰਡ ਆ, ਹਰਿਆਣਾ ਹੈ ਚਾਹੇ ਉਹ ਪੰਜਾਬ ਆ, ਪੰਜਾਬ ਹਰਿਆਣੇ ਦੀ ਹੱਦ ਦੇ ਉੱਤੇ ਸਭ ਤੋਂ ਪਹਿਲਾਂ ਆਪਾਂ ਨੂੰ ਪਟਿਆਲਾ ਦੇਖਣ ਨੂੰ ਮਿਲ ਜਾਂਦਾ ਹੈ। ਇਸ ਤੋਂ ਪਿੱਛੇ ਦੀ ਗੱਲ ਕਰਦੇ ਹਾਂ, ਹਥਨੀ ਕੁੰਡ ਬਰਾਜ ਦੇ ਵਿੱਚ ਪਾਣੀ ਪਹੁੰਚ ਚੁੱਕਿਆ ਹੈ ਕਿਉਂਕਿ ਉੱਥੇ ਜਿਹੜਾ ਦਰਿਆ ਹੈ ਉਹ ਥੋੜ੍ਹਾ ਸਾ ਉਛਲਣਾ ਸ਼ੁਰੂ ਹੋ ਚੁੱਕਿਆ ਹੈ, ਕਿਉਂਕਿ ਪਿੱਛੋਂ ਪਾਣੀ ਬਹੁਤ ਜ਼ਿਆਦਾ ਛੱਡਿਆ ਜਾ ਰਿਹਾ। ਜਿਹੜਾ ਪਿੱਛੋਂ ਪਾਣੀ ਛੱਡਿਆ ਜਾ ਰਿਹਾ ਹੈ, ਪਹਿਲਾਂ ਉਹ ਮਾਰ ਪਾ ਰਿਹਾ ਸੀ ਮਾਝੇ ਦੇ ਏਰੀਏ ਦੇ ਵਿੱਚ, ਪਰ ਹੌਲੀ ਹੌਲੀ ਉਹ ਸਾਰੀ ਮਾਰ ਆ ਜਿਹੜੀ ਉਹ ਹਾਈ ਅਲਰਟ ਜਿਹੜੀ ਮਾਲਵੇ ਦੇ ਵੱਲ ਆਪਾਂ ਨੂੰ ਦਿਖਾਈ ਦਿੰਦੀ ਹੈ। ਮਾਲਵੇ ਵਾਲਿਆਂ ਨੂੰ ਪਹਿਲਾਂ ਹੀ ਆਪਣੀ ਤਿਆਰੀ ਕਰ ਲੈਣੀ ਚਾਹੀਦੀ ਹੈ। ਜੇਕਰ ਘਰਾਂ ਦੇ ਵਿੱਚ ਸਮਾਨ ਵਗੈਰਾ ਪਿਆ ਹੈ, ਉੱਚੀਆਂ ਥਾਵਾਂ ਤੇ ਪਹਿਲਾਂ ਹੀ ਰੱਖ ਲੈਣਾ ਚਾਹੀਦਾ, ਕਿਉਂਕਿ ਪਾਣੀ ਕਦੋਂ ਵੀ ਕਿਸੇ ਵਕਤ ਵੀ ਉਧਰਲੇ ਪਾਸੇ ਆ ਸਕਦਾ ਹੈ। ਪਰ ਉੱਥੇ ਬੰਨ੍ਹ ਵਗੈਰਾ ਲਗਾਏ ਜਾ ਰਹੇ ਆ, ਆਰਮੀ ਵੀ ਉੱਥੇ ਪਹੁੰਚ ਚੁੱਕੀ ਹੈ। ਸਭ ਤੋਂ ਵੱਧ ਜਿਹੜਾ ਸਾਥ ਦੇ ਰਹੇ ਆ ਉਹ ਪੰਜਾਬ ਦੇ ਲੋਕ ਦੇ ਰਹੇ ਆ। ਲੁਧਿਆਣੇ ਦੇ ਵਿੱਚ ਜੇ ਆਪਾਂ ਗੱਲ ਕਰਦੇ ਆ, ਬੁੱਢਾ ਦਰਿਆ ਉਛਲ ਰਿਹਾ। ਬੁੱਢੇ ਦਰਿਆ ਦੇ ਵਿੱਚ ਅੱਜ ਤੋਂ ਸੱਤ ਦਿਨ ਪਹਿਲਾਂ ਪਟੀਸ਼ਨ ਪਾਈ ਸੀ ਡੀਸੀ ਨੂੰ, ਭਾਈ ਤੂੰ ਆਹ ਦਰਵਾਜ਼ੇ ਜਿਹੜੇ ਬੰਦ ਕਰਵਾ ਦੇ, ਪਰ ਉਹਨਾਂ ਨੇ ਬੰਦ ਨਹੀਂ ਕਰਵਾਏ, ਤੇ ਜਿਸ ਦੀ ਵਜ੍ਹਾ ਨਾਲ ਬੁੱਢੇ ਦਰਿਆ ਦਾ ਪਾਣੀ ਹੈ ਜਿਹੜਾ ਲੋਕਾਂ ਦੇ ਘਰਾਂ 'ਚ ਵੜਨਾ ਸ਼ੁਰੂ ਹੋ ਚੁੱਕਾ ਹੈ। ਹੋਰ ਜਾਣਕਾਰੀ ਲਈ ਫੋਲੋ ਕਰ ਲਓ, ਸਬਸਕ੍ਰਾਈਬ ਕਰ ਲਓ ਆਪਣੇ ਪੇਜ ਨੂੰ, ਸਾਰੀ ਜਾਣਕਾਰੀ ਇੱਥੇ ਹੀ ਤੁਹਾਨੂੰ ਮਿਲੂਗੀ।